ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ News ਦੇਖ ਰਹੇ ਹੋ ਤੁਸੀਂ। ਜਿਸ ਤਰ੍ਹਾਂ ਕਿ ਰੁਪਿੰਦਰ ਕੌਰ, ਜਿਹੜਾ ਫਰੀਦਕੋਟ ਦਾ ਮਾਮਲਾ ਹੈ, ਜਿਸਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਘਰ ਸੱਦ ਕੇ ਉਸਨੇ ਆਪਣੇ ਪਤੀ ਦਾ ਕਤਲ ਕਰਵਾ ਦਿੱਤਾ। ਇਸ ਪੂਰੇ ਮਾਮਲੇ ਤੋਂ ਤੁਸੀਂ ਚੰਗੀ ਤਰ੍ਹਾਂ ਜਾਣੂ ਹੋ, ਪਰ ਜਿਹੜੀ ਗੱਲ ਬਾਹਰ ਨਿਕਲ ਕੇ ਆਈ ਹੈ, ਅਹਿਮ ਗੱਲ, ਕਿ ਉਸਨੇ ਕੈਨੇਡਾ ਦੇ ਵਿੱਚ ਕ੍ਰਾਈਮੋਲੋਜੀ ਦੀ ਪੜ੍ਹਾਈ ਕੀਤੀ ਹੋਈ ਹੈ। ਹੁਣ ਇਸ ਗੱਲ ਨੇ ਵੀ ਇੱਕ ਵੱਡਾ ਸਵਾਲ ਖੜਾ ਕਰ ਦਿੱਤਾ ਕਿ ਕੀ ਰੁਪਿੰਦਰ ਕੌਰ ਨੇ ਕ੍ਰਾਈਮੋਲੋਜੀ ਇਸੇ ਕਰਕੇ ਪੜ੍ਹੀ, ਇਸੇ ਕਰਕੇ ਸਬਜੈਕਟ ਰੱਖਿਆ ਸੀ ਕਿ ਉਹ ਇਸ ਸਾਜ਼ਿਸ਼ ਨੂੰ ਅੰਜਾਮ ਦੇ ਸਕੇ? ਤਾਂ ਅਜਿਹੇ ਕਈ ਸਾਰੇ ਸਵਾਲ ਜਿਹੜੇ ਨੇ ਉਹ ਹੋਰ ਵੀ ਖੜੇ ਹੋ ਚੁੱਕੇ ਨੇ। ਗੱਲਬਾਤ ਇਹਨਾਂ ਤੇ ਵੀ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਹੁਣ ਅਸੀਂ ਇਸ ਗੱਲ ਤੇ ਚਰਚਾ ਕਰਾਂਗੇ ਕਿ ਕ੍ਰਾਈਮੋਲੋਜੀ ਦੀ ਪੜ੍ਹਾਈ ਹੁੰਦੀ ਕੀ ਹੈ, ਇਸ ਦੇ ਵਿੱਚ ਕੀ ਕੁਝ ਹੁੰਦਾ ਹੈ। ਦੱਸਦੇ ਕ੍ਰਾਈਮੋਲੋਜੀ ਜਿਹੜੀ ਹੈਗੀ ਹੈ, ਇਹ ਜਿਹੜਾ ਸਬਜੈਕਟ ਹੈਗਾ, ਇਹ ਉਹਨਾਂ ਦੇ ਲਈ ਹੁੰਦਾ ਹੈ ਜਿਸ ਦੇ ਵਿੱਚ ਅਪਰਾਧ ਕਰਨ ਦੇ ਕਾਰਨ, ਉਸਦੇ ਪੈਟਰਨ, ਕਿਸ ਤਰ੍ਹਾਂ ਕੰਟਰੋਲ ਕੀਤਾ ਜਾਂਦਾ ਹੈ ਅਪਰਾਧਾਂ ਨੂੰ, ਉਹਨਾਂ ਚੀਜ਼ਾਂ ਬਾਰੇ ਸਿਖਾਇਆ ਜਾਂਦਾ ਹੈ, ਜਿਸ ਦੇ ਵਿੱਚ ਕਾਨੂੰਨ ਦੇ ਸਿਧਾਂਤ ਸ਼ਾਮਿਲ ਹੁੰਦੇ ਨੇ, ਸਮਾਜ ਸ਼ਾਸਤਰ, ਮਨੋਵਿਗਿਆਨ ਦੇ ਸਿਧਾਂਤ ਜਿਹੜੇ ਨੇ ਉਹ ਸ਼ਾਮਿਲ ਹੁੰਦੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਪੂਰੀ ਖਬਰ ਨੂੰ ਲੈ ਕੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਨਾ।